ਡਾਕਟਰਸ ਐਚ اے ਵੀ ਜੋ ਅਜ ਤੱਕ ਕਦੇ ਕੋਈ ਵੀ ਟੈਸਟ ਨਹੀਂ ਹੁੰਦਾ ਸੀਗਾ ਹੁਣ ਜਿਹੜੇ ਹੈਗੇ ਆ ਉੱਥੇ ਪਹਿਲਾਂ 38 ਸੀਗਾ ਉਹ 47 ਟੈਸਟ ਹੋ ਰਿਹਾ ਅਸੀਂ 80 ਦਵਾਈਆਂ ਤੋਂ ਸ਼ੁਰੂ ਕੀਤਾ ਸੀਗਾ ਜੋ ਸਾਡੇ ਕੋਲੇ ਫੀਡਬੈਕ ਸੀ ਥੋੜੀ ਹੋਰ ਲੋਡ ਸੀ ਉਹ 100 ਪਲੱਸ ਮੈਡੀਸਿਨਸ ਹੋ ਗਈਆਂ ਔਰ ਉਹਦੇ ਵਿੱਚ ਪ੍ਰੈਗਨੈਂਸੀ ਕੇਅਰ ਕਿਉਂਕਿ ਸਾਡਾ ਜਿਹੜਾ ਮਟਰਨਲ ਮੋਰਟੈਲਿਟੀ ਰੇਟ ਹੈ ਉਹ ਅਸੀਂ ਤਕਰੀਬਨ 105 ਤੋਂ ਸ਼ੁਰੂ ਕੀਤਾ ਸੀਗਾ ਹੁਣ ਆਪਣਾ ਸਾਡਾ ਤਕਰੀਬਨ 88 ਤੇ ਆ ਗਿਆ ਤੇ ਉਹਨੂੰ ਅਸੀਂ 60 ਤੋਂ نیچے ਔਰ ਉਹਨੂੰ ਆਲਟੀਮੇਟਲੀ ਅਸੀਂ 30 ਜਾਂ 35 ਤੇ ਲੈ ਕੇ ਆਣਾ ਹੈ ਤੋ ਇਹ ਸਾਰੀਆਂ ਜਿਹੜੀਆਂ ਸਾਡੇ ਇਨੀਸ਼ੀਏਟਿਵ ਹੈਗੇ ਆ ਚਾਹੇ ਯੂਨੀਵਰਸਲ ਹੈਲਥ ਕਵਰੇਜ ਹੋਵੇ ਪ੍ਰਾਇਮਰੀ ਕੇਅਰ ਹੋਵੇ ਜਾਂ ਸੈਕੰਡਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਦੇਣਾ ਔਰ ਜਿਹੜੀ ਐਸੈਂਸ਼ੀਅਲ ਡਰਗ ਲਿਸਟ ਆ ਉਹਨੂੰ ਲਗਾਤਾਰ ਅਪਗ੍ਰੇਡ ਕਰਨਾ ਕੁਆਲਿਟੀ ਮੈਡੀਸਿਨ ਖਰੀਦ ਕੇ ਚੈੱਕ ਕਰਕੇ ਭੇਜਨੀਆ ਔਰ ਐਕਸ ਰੇ ਅਲਟਰਾਸਾਉਂਡ ਤਕਰੀਬਨ ਤਕਰੀਬਨ ਜਿਹੜੇ 198 ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ ਆ ਹਲੋ ਹਲੋ ਹੈਲੋ ਹੈਲੋ ਉਹਨਾਂ ਨੂੰ ਪੈਨਲਟ ਕੀਤਾ ਗਿਆ ਜੀ ਫਾਰ ਐਕਸ-ਰੇ ਐਂਡ 390 ਦੇ ਕਰੀਬ ਜਿਹੜੇ ਆ ਗਿਆ ਉਹ ਅਲਟਰਾਸਾਉਂਡ ਵਾਸਤੇ ਕਿ ਜਿਹੜੇ ਕਿਸੇ ਵੀ ਛੋਟੇ ਸ਼ਹਿਰ ਦੇ ਵਿੱਚ ਜਿੱਥੇ ਸਾਡੇ ਕੋਲੇ ਜਾਂ ਮਸ਼ੀਨ ਨਹੀਂ ਹੈ ਮਸ਼ੀਨ ਖਰਾਬ ਹੋ ਗਈ ਜਾਂ ਸਾਡੇ ਕੋਲੇ ਰੇਡੀਓਲੋਜਿਸਟ ਨਹੀਂ ਆ ਟੈਸਟ ਕਰਨ ਵਾਸਤੇ ਤਾਂ ਪੇਸ਼ੈਂਟ ਸਬਰ ਨਾ ਕਰੇ ਉਹ ਉਹਨਾਂ ਨੂੰ ਜਾ ਕੇ ਕਿਸੇ ਵੀ ਪ੍ਰਾਈਵੇਟ ਡਾਕਟਰ ਤੋਂ ਸਰਕਾਰ ਤੋਂ ਪਰਚੀ ਬਣਾ ਕੇ ਆਪਣਾ ਟੈਸਟ ਕਰਾ ਸਕਦਾ ਸੋ ਡਾਇਗਨੋਸਟਿਕਸ ਮੈਡੀਸਿਨਸ ਔਰ ਅਵੇਲੇਬਿਲਿਟੀ ਆਨ ਮੈਡੀਕਲ ਸਟਾਫ ਜਿਹਦੇ ਵਿੱਚ ਅਸੀਂ 400 ਡਾਕਟਰ ਪਹਿਲਾਂ ਭਰਤੀ ਕੀਤੇ ਐਨਐਚਐਮ ਦੇ ਵਿੱਚ ਡਾਕਟਰਸ ਤੇ ਸਪੈਸ਼ਲਿਸਟ ਜਿੱਥੇ ਸਾਡੇ ਕੋਲ ਸ਼ਾਰਟੇਜ ਆ ਉਹ ਭਰਤੀ ਕੀਤੇ ਸਟਾਫ ਨਰਸਸ ਔਰ ਹੁਣ 1000 ਡਾਕਟਰ ਜਿਹੜੇ ਤੇ 1200 ਡਰਸ ਜਿਹੜੇ ਹੈਗੇ 1000 ਡਾਕਟਰ ਤੇ ਬਾਕੀ ਦਾ ਐਂਡ ਆਫ ਦਿਸ ਮਨਥ ਜੁਆਇਨ ਕਰ ਜਾਣਗੇ ਔਰ ਜਿਹੜੇ ਨਰਸਸ ਐ ਉਹ ਵੀ ਬਹੁਤ ਜਲਦੀ ਜੜੀਆਂ ਹੈਗੀਆਂ 1200ਾਂ ਦੀ ਗਰੁੱਪਵਰਕ ਕਰਕੇ ਤਾਂ ਕਿ ਸਟਾਫ ਦੀ ਵੀ ਸ਼ਾਰਟੇਜ ਨਾ ਹੋਵੇ ਇਸ ਤੋਂ ਸવાય ਜਿਹੜੀ ਫੈਸਿਲਿਟੀ ਮੈਨੇਜਰ ਦੀ ਅਪੁਆਇੰਟਮੈਂਟ ਕੀਤੀ ਜਾ ਰਹੀ ਹੈ 46 ਹਸਪਤਾਲ ਦੇ ਵਿੱਚ ਜਿਹੜੇ ਮੇਜਰ ਹਸਪਤਾਲ ਹੈ ਸਰਕਾਰੀ ਜਿਹੜਾ ਹਸਪਤਾਲ ਡਿਸਟ੍ਰਿਕਟ ਹਸਪਤਾਲ ਤਾਂ ਕਿ ਡਾਕਟਰ ਦੀ ਬੋਲਡਰੇਸ਼ਨ ਨਾ ਹੋਵੇ ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਕਿਤੇ ਲੀਕੇਜ ਹੋ ਗਈ ਹੈ ਪਾਣੀ ਦੀ ਪ੍ਰੋਬਲਮ ਹੈ ਸੀਵਰੇਜ ਦੀ ਪ੍ਰੋਬਲਮ ਹੈ ਉਹ ਸਾਰਾ ਕੰਮ ਫੈਸਿਲਿਟੀ ਮੈਨੇਜਰ ਦੇਖਣਗੇ ਸੋ ਇਹ ਸਾਰੇ ਜਿਹੜੇ ਇਨੀਸ਼ੀਏਟਿਵ ਲਏ ਜਾ ਰਹੇ ਆ ਸਾਰੇ ਦੁਨੀਆ ਲਿਫਟਾਂ ਆ ਗਿਆ ਹਸਪਤਾਲਾਂ ਤੋਂ ਚਲਦੀਆਂ ਹੁਣ ਮਰੀਜ਼ਾਂ ਦੇ ਪੀਣ ਲਈ ਸਾਫ਼ ਪਾਣੀ ਹੋਵੇ ਅੱਛਾ ਸਾਫ਼ ਸੁਥਰੀਆਂ ਟਾਇਲਟਸ ਹੋਣ ਰਗਦਰੋਗਨ ਹੋਇਆ ਹੋਵੇ ਇੱਕ ਬਿਲਡਿੰਗ ਜਿਹੜੀਆਂ ਸੱਜੀਆਂ ਹੋ ਗਿਆ ਉਹ ਬਿਲਕੁਲ ਨਾਰਮਲ ਵਧੀਆ ਕੰਡੀਸ਼ਨ ਦੇ ਵਿੱਚ ਹੋਣ ਇਹ ਸਾਰੇ ਇਨੀਸ਼ੀਏਟਿਵ ਲਏ ਆ ਇਹਨਾਂ ਸਾਰਿਆਂ ਵਾਸਤੇ ਜ਼ਰੂਰੀ ਹੈ ਕਿ ਜਿਹੜੇ ਸਾਡੇ ਡਾਕਟਰ ਹੈਗੇ ਆ ਉਹ ਇਹਦਾ ਤੁਰਾ ਆਗੇ ਕਿਸਮ ਦੇ ਬਲ ਦੇ ਆ ਦਾ ਸੈਂਟਰ ਪਰਸਨ ਤੇ ਅਸੀਂ ਅੱਜ ਜਿਹੜਾ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ ਉਸ ਪੱਖੋਂ ਬਹੁਤ ਐਮ ਹੈ ਕਿ ਅਸੀਂ ਹਰ 23 ਜਿਲ੍ਹਿਆਂ ਦੇ ਵਿੱਚੋਂ ਦੋ-ਦੋ ਡਾਕਟਰ ਸਿਲੈਕਟ ਕਰਕੇ ਜਿਹੜੇ ਅੱਛਾ ਕੰਮ ਕਰ ਰਹੇ ਸੀ ਉਹਨਾਂ ਨੂੰ ਜਿਹੜੀ ਮਾਸਟਰ ਟ੍ਰੇਨਰਸ ਬਣਾ ਰਹੇ ਆ ਜਿਹਨੂੰ ਅਸੀਂ ਇਹਨੂੰ ਕਹਿੰਦੇ ਆ ਜੀ ਜਿਹੜੀ ਆ ਗਈ ਆ ਇਹ ਥਿਸ ਇਜ਼ ਫਾਰ ਟ੍ਰੇਨਿੰਗ ਟ੍ਰੇਨਿੰਗ ਆਫ ਟ੍ਰੇਨਰਸ ਟ੍ਰੇਨਿੰਗ ਆਫ ਟ੍ਰੇਨਰਸ ਜਿਹਨਾਂ ਨੇ ਅੱਗੇ ਜਾ ਕੇ ਲੋਕਾਂ ਨੂੰ ਟ੍ਰੇਨ ਕਰਨਾ ਕਿਉਂਕਿ ਜਿਹੜਾ ਡਾਕਟਰ ਹੈਗਾ ਉਹਨੇ ਮਰੀਜ਼ ਨੂੰ ਚੈੱਕ ਕਰਕੇ ਦਵਾਈ ਤਾਂ ਦੇਣੀ ਜਾਣੀ ਆ ਇਦੇ ਨਾਲ ਨਾਲ ਉਹਦੇ ਨੀਚੇ ਚਾਹੇ CHO ਹੈ ਮਲਟੀ ਪਰਪਸ ਹੈਲਥ ਵਰਕਰ ਮੇਲ ਹੈ ਫੀਮੇਲ ਹੈ ਆਸ਼ਾ ਵਰਕਰ ਉਹਨਾਂ ਦੇ ਕੰਮ ਨੂੰ ਸੁਪਰਵਾਈਜ਼ ਨਹੀਂ ਸਪੋਰਟ ਤੇ ਸੁਪਰਵਾਈਜ਼ ਨਹੀਂ ਦੇਣੀ ਹੈ ਸਪਰਵਾਈਜ਼ ਵੀ ਕਰਨਾ ਜਿਹੜੀ ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਹੈ ਉਹਨਾਂ ਦੀ ਮਾਨਿਟਰਿੰਗ ਕਰਨੀ ਹੈ ਉਹਨਾਂ ਨੂੰ ਨੈਸ਼ਨਲ ਪ੍ਰੋਗਰਾਮ ਬਾਰੇ ਜਾਣਕਾਰੀ ਦੇਣਾ ਇੱਥੋਂ ਤੱਕ ਜੇ ਉਹਨਾਂ ਦੇ ਬਿਲਡਿੰਗ ਬਣਦੀ ਪਈ ਹੈ ਤਾਂ ਇੰਡੀਅਨ ਪਬਲਿਕ ਹੈਲਥ ਸਟੈਂਡਰਡਸ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਨੋਰਮਸ ਕੀ ਹੈ ਬਿਲਡਿੰਗ ਬਣਨ ਦੇ ਔਰ ਦੂਜੇ ਪਾਸੇ ਉਹਨਾਂ ਨੇ ਜਿਹੜਾ ਆਪਣਾ ਐਸਐਮਓ ਹੈ ਸਿਵਲ ਸਰਜਨ ਹੈ ਡਾਇਰੈਕਟਰ ਆਫ ਸਰਵਿਸਸ ਹੈ ਉਹਨਾਂ ਨੂੰ ਰਿਪੋਰਟਿੰਗ ਵੀ ਕਰਨੀ ਆ ਵੀ ਸਾਡੇ ਕਿਤੇ ਸਪੋਸ ਕਰ ਲੋ ਕੱਲ ਹੀ ਲੁਧਿਆਣੇ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਸੀਗਾ ਉੱਥੇ ਜੌਂਡਸ ਦੇ ਕੇਸਸ ਆਏ ਸੋ ਆਮ ਆਦਮੀ ਕਲੀਨਿਕ ਵਾਲੇ ਨੇ ਜਿਹੜਾ ਸੀਗਾ ਉਹ ਅਲਰਟ ਕੀਤਾ ਕਿ ਉੱਥੋਂ ਸਾਨੂੰ ਅਸੀਂ ਜਾ ਕੇ ਉਹਦੀ ਪੂਰੀ ਥੋਰੋਅ ਇਨਵੈਸਟੀਗੇਸ਼ਨ ਕਰਕੇ ਉਹ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕਰਕੇ ਇਮੀਡੀਏਟਲੀ ਜਿਹੜਾ ਉਹਨੂੰ ਕੰਟਰੋਲ ਕਰ ਲਿਆ ਜੇ ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਡਾਇਰੀਆ ਕੇਸਸ ਆਏ ਉੱਥੇ ਮੈਂ ਵੀ ਜਾ ਕੇ ਆਇਆ ਡਾਇਰੈਕਟਰ ਮੈਡਮ ਜਾ ਕੇ ਆਏ ਆ ਡਿਪਟੀ ਕਮਿਸ਼ਨਰ ਸਾਡੇ ਸੋ ਜਿੰਨੇ ਵੀ ਸਾਰੇ ਸਬੰਧਤ ਵਿਭਾਗੇ ਆ ਇਹ ਬਾਰ ਬਾਰ ਆਉਂਦੇ ਆ ਹਲੋ ਉਹਦੇ ਨਾਲ ਜਿਹੜਾ ਹੈਗਾ ਕਿ ਸਾਡੇ ਕੋਲੇ ਜਦੋਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ ਜਿਹੜੇ ਜਿੰਨੇ ਵੀ ਸਾਡੇ ਹੈਲਥ ਸੈਂਟਰ ਆ ਕਿਤੇ ਵੀ ਕਿਤੇ ਜਿਹੜੀਆਂ ਅਨਯੂਜੂਅਲੀ ਬੈਟ ਜਿਵੇਂ ਪੰਜ ਤੋਂ ਬਾਅਦ ਡਾਇਰੀਆ ਦੇ ਕੇਸਸ ਆ ਗਏ ਫੀਵਰ ਦੇ ਕੇਸਸ ਆ ਗਏ ਜੌਂਟਸ ਦੇ ਕੇਸਸ ਆ ਗਏ ਤਾਂ ਸਾਡਾ ਜਿਹੜਾ ਸਾਰਾ ਮੈਕੈਨਿਜ਼ਮ ਹੈ ਇਹ ਟ ਆਟੋਮੈਟਿਕਲੀ ਜਿਹੜਾ ਸਾਡਾ ਅਸੀਂ ਸਟੇਟ ਲੈਵਲ ਦੇ ਉੱਤੇ ਚਾਹੇ ਵੈਕਟਰ ਬੋਰਨ ਵਾਟਰ ਬੋਰਨ ਡਿਜ਼ੀਜ਼ਸ ਜਾਂ ਜਿਹੜਾ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਤੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਉਹ ਸਾਰਾ ਜਿੱਦਿ ਸਾਡੀਆਂ ਕੋਆਰਡੀਨੇਸ਼ਨ ਕਮੇਟੀਜ਼ ਆ ਡਿਸਟ੍ਰਿਕਟ ਲੈਵਲ ਤੇ ਵੀ ਐਕਟਿਵ ਹੋ ਜਾਣੀ ਹੈ ਸਾਡੇ ਦੋਨੋਂ ਹੀ ਪਟਿਆਲੇ ਦੇ ਔਰ ਲੁਜਾਨੇ ਦੇ ਡਿਪਟੀ ਕਮਿਸ਼ਨਰ ਨੇ ਖੁਦ ਵੀ ਜਾ ਕੇ ਆਪਣੇ ਐਸਟੀਐਮ ਨੂੰ ਭੇਜ ਕੇ ਜਿਹੜਾ ਵਿਜ਼ਿਟ ਕਰਕੇ ਲੋਕਾਂ ਨੂੰ ਮਿਲ ਕੇ ਕੱਲੇ-ਕੱਲੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਲੋਰਿੰਦੀਆਂ ਗੋਲੀਆਂ ਦੇਣਾ ਜਿਹੜੇ ਮਰੀਜ਼ ਐ ਉੱਥੇ 24/7 ਡਿਸਪੈਂਸਰੀ ਸ਼ੁਰੂ ਕਰਨਾ ਔਰ ਜਿਹੜੀਆਂ ਮੋਬਾਈਲ ਟੀਮਸ ਆਈਆਂ ਉਹਨਾਂ ਨੇ ਕੱਲੇ-ਕੱਲੇ ਘਰ ਦਾ ਸਰਵੇ ਕਰਕੇ ਲੋਕਾਂ ਨੂੰ ਐਜੂਕੇਟ ਕਰਨਾ ਸੋ ਇਹ ਜਿਹੜਾ ਸਾਰਾ ਇਨੀਸ਼ੀਏਟਿਵ ਐ ਤਾਂ ਹੀ ਹੋਏਗਾ ਜੇ ਸਾਡੇ ਡਾਕਟਰਸ ਜਿਹੜੇ ਆ ਗਏ ਆ ਉਹ ਟ੍ਰੇਨਡ ਹੋਣਗੇ ਜਿਹੜੇ ਫੀਲਡ ਦੇ ਵਿੱਚ ਐ ਦੇ ਆਰ ਲਾਈਕ ਯਰ ਫੀਲਡ ਕਮਾਂਡਰਸ ਸੋ ਉਹਨਾਂ ਨੂੰ ਉਹ ਟ੍ਰੇਨਿੰਗ ਦੇ ਰਹੇ ਆ 1000 ਡਾਕਟਰ ਸਾਡੇ ਕੋਲੇ ਜੁਆਇਨ ਕਰ ਜਾਣਗੇ ਉਹਦੇ ਨਾਲ ਸਾਡੀ ਪੋਜੀਸ਼ਨ ਥੋੜੀ ਜਿਹੀ ਹੋਰ ਹੋਏਗੀ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਡਾਕਟਰਸ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ ਜਿਵੇਂ ਇਹਨਾਂ ਨੂੰ ਮਾਸਟਰ ਟ੍ਰੇਨਰ ਬਣਾ ਰਹੇ ਹਾਂ 28 ਐਸਐਮ ਉਸ ਨੂੰ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਅਹਮਦਾਬਾਦ ਭੇਜ ਕੇ ਉਹਨੂੰ ਟ੍ਰੇਨਿੰਗ ਦਵਾਈ ਹੈ ਐਡਮਿਨਿਸਟ੍ਰੇਸ਼ਨ ਜਿਹੜੇ ਸਾਡੇ ਸੈਕਟਰੀ ਦੇ ਡਾਕਟਰ ਹੈ ਉਹਨਾਂ ਨੂੰ ਜਿਹੜੀ ਹੈਗੀ ਨੈਸ਼ਨਲ ਡਰਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਇੰਸ ਦਿੱਲੀ ਦੇ ਵਿੱਚ ਉੱਥੇ ਭੇਜ ਕੇ ਟ੍ਰੇਨਿੰਗ ਦਵਾਈ ਆ ਇਹ ਲਗਾਤਾਰ ਸਾਡੀ ਜਿਹੜੀ ਇਹ ਪ੍ਰੋਸੈਸ ਚੱਲੇਗੀ ਤਾਂ ਕਿ ਜਿਹੜਾ ਪੂਰਾ ਆਪਣਾ ਜਿਹੜਾ ਸਾਰਾ ਹੈਗਾ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਸਾਰੇ ਇਕੱਠੇ ਹੋ ਕੇ ਮੇਰੇ ਨਾਲ ਗਨਸ਼ਿਆਮ ਥੋੜੀ ਜੀ ਆ ਸਾਡੇ ਜਿਹੜੇ ਐਮ ਡੀ ਹੈਗੇ ਐਨ ਐਚ ਐਮ ਦੇ ਔਰ ਡਾਇਰੈਕਟਰ ਮੈਡਮ ਹੈਲਥ ਸਰਵਿਸਿਜ਼ ਔਰ ਡਾਇਰੈਕਟਰ ਫੈਮਿਲੀ ਵੈਲਫੇਅਰ ਔਰ ਸਾਡੇ ਜਿਹੜੇ ਸਟੇਟ ਦੇ ਪ੍ਰੋਗਰਾਮ ਆਫਸਰ ਹੈ ਇਹ ਸਾਰੇ ਜਣੇ ਅਸੀਂ ਜਿਹੜਾ ਹੈਗਾ ਇੱਕ ਟੀ ਉਹਨਾਂ ਸਾਰੇ ਨੈਸ਼ਨਲ ਪ੍ਰੋਗਰਾਮ ਬਾਰੇ ਵੀ ਉਹਨਾਂ ਦੀ ਕੀ ਕੰਟਰੀਬਿਊਸ਼ਨ ਹੈ ਇਹਨੂੰ ਆਪਾਂ ਕਿੱਦਾਂ ਜਿਹੜੇ ਜਿਹੜੇ ਸਾਡੇ ਮਿਲੇਨੀਅਮ ਜਿਹਨਾਂ ਨੂੰ ਸਸਟੇਨੇਬਲ ਡਿਵੈਲਪਮੈਂਟ ਗੋਲਸ ਆ ਗਏ ਉਹ ਕਿੱਦਾਂ ਅਚੀਵ ਕਰਨੇ ਆ ਔਰ ਦੇਸ਼ ਦੇ ਵਿੱਚ ਐਕਸੈਲ ਕਿਦਾਂ ਕਰਨਾ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਾਡੀ ਕਰੰਟ ਜਿਹੜੀ ਸਾਡੀ ਟੀਮ ਹੈਗਾ ਡਿਪਾਰਟਮੈਂਟ ਦੀ ਜਿਸ ਤਰ੍ਹਾਂ ਕੋਆਰਡੀਨੇਟਰ ਦੇਖੇ ਨਾਲ ਕੰਮ ਕਰਦੇ ਆ ਅਸੀਂ ਜਿਹੜਾ ਪੰਜਾਬ ਹੈ ਇਹਨੂੰ ਅਸੀਂ ਬਹੁਤ ਜਲਦੀ ਜਿਹੜਾ ਹੈਗਾ ਆਲਰੇਡੀ ਬਹੁਤ ਅੱਛਾ ਕਰ ਰਿਹਾ ਇਹ ਪਹਿਲਾ ਸੂਬਾ ਬਣ ਦੇਗਾ ਪੂਰੀ ਦੁਨੀਆ ਦੇ ਵਿੱਚ ਜਿਨੇ ਕਿ ਯੂਨੀਵਰਸਲ ਹੈਲਥ케ਅਰ ਦੀ ਗੱਲ ਵੀ ਕੀਤੀ ਹੈ ਤੇ ਉਹਦੇ ਵਾਸਤੇ ਮੀਨਸ ਵੀ ਪ੍ਰੋਵਾਈਡ ਕਰ ਰਹੇ ਆ ਔਰ ਇਹ ਪਹਿਲਾ ਸੂਬਾ ਹੋਏਗਾ ਜਿਹੜੀ ਆਲਮਾਟਾ ਡეკਲਰੇਸ਼ਨ ਜਿਹਦੀ ਮੈਂ ਕੱਲ ਵੀ ਗੱਲ ਕੀਤੀ ਸੀ ਜਿਨੂੰ ਕਿ ਲੈਟਰੈਂਟ ਸਪਿਰਟ ਉਹਨੂੰ ਅਸੀਂ ਇੰਪਲੀਮੈਂਟ ਕਰ ਰਹੇ ਆ ਇਹ ਬਹੁਤ ਸਾਡੇ ਵਾਸਤੇ ਮਾਨ ਦੀ ਗੱਲ ਹੈ ਜੀ ਕੋਈ ਦੋ ਤਰ੍ਹਾਂ ਦੇ ਹੈਗੇ ਆ ਜੀ ਇੱਕ ਤਾਂ ਹੈ ਕਿ ਜਿਹੜੇ ਸਪਰੈਡ ਦੇ ਕੇਸਸ ਕਿਤੇ ਇੱਕ ਆ ਗਿਆ ਉਹਦੇ ਨਾਲ ਨਾਰਮਲੀ ਕੀ ਹੁੰਦਾ ਕਿਸੇ ਨੇ ਬਾਹਰੋਂ ਖਾ ਲਿਆ ਕੱਲ ਵੀ ਅਖਰੀ ਜਿਹੜਾ ਲੁਧਿਆਣੇ ਦੇ ਵਿੱਚ ਸੀਗਾ ਉਹ ਸੋਰਸ ਹੈ ਇੱਕ ਜਿਹੜੇ ਤੁਹਾਡੇ ਗੋਲ ਗੱਪੇ ਵਾਲੀ ਰੇੜੀ ਹੁੰਦੀ ਹੈ ਨਾ ਜਿਹਨੂੰ ਪਾਣੀ ਪਤਾਸਾ ਵੀ ਕਹਿੰਦੇ ਆ ਲੋਕ ਉੱਥੋਂ ਜਾ ਕੇ ਟਰੇਸ ਹੋਇਆ ਕਿ ਉਹ ਸੋਰਸ ਸੀਗਾ ਉਹਦਾ ਫਿਰ ਉਹਨੂੰ ਉਹਦਾ ਸਾਰਾ ਉਹਦੇ ਤੇ ਐਕਸ਼ਨ ਹੋਇਆ ਤੇ ਦੂਜਾ ਜਿਹੜਾ ਹੁੰਦਿਆ ਵੀ ਜਿਹੜੇ ਜਿਹਨੂੰ ਅਸੀਂ ਜੇ 5 ਤੋਂ ਬਾਅਦ ਕੇਸ ਆਉਂਦੇ ਆ ਜਿਵੇਂ ਪਟਾਲੇ ਵਿੱਚ ਆਏ ਆ ਉਹਦੇ 100 ਤੋਂ ਬਾਅਦ ਕੇਸ ਆਏ ਆ ਉਹਦਾ ਜਿਹੜਾ ਕਾਰਨ ਹੁੰਦਾ ਹੈ ਉਹ ਬੇਸਿਕਲੀ ਜਿਹੜੀ ਪੂਰ ਜਿਹਦੇ ਚ ਵਾਟਰ ਸਪਲਾਈ ਜਾਂ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਆ ਜਿਹੜੀ ਪਾਣੀ ਦੀ ਸਪਲਾਈ ਆ ਔਰ ਮੈਂ ਖੁਦ ਜਾ ਕੇ ਆਇਆ ਉੱਥੇ ਉਹਦਾ ਕਾਰਨ ਇਹ ਸੀਗਾ ਕਿ ਉੱਥੇ ਜਿਹੜੀ ਕਾਲੋनियां ਇਲੀਗਲ ਕਾਲੋनियां ਬਹੁਤ ਪੁਰਾਣੀ ਬਣੀ ਆ ਜਿਹੜੇ ਬੰਦੇ ਧਰਨੇ ਦੇ ਰਹੇ ਉਹਨਾਂ ਦੇ ਵੇਲੇ ਬਣੀ ਆ ਜੀ ਉਹ ਉਹਦੇ ਵਿੱਚ ਇੰਨਾ ਮਾੜਾ ਹਾਲ ਸੀਗਾ ਕਿ ਮੈਂ ਸਾਰੇ ਜਿੰਨਾ ਉਹਦੇ ਚ ਵਾਟਰ ਸਪਲਾਈ ਦੀਆਂ ਲਾਈਨਾਂ ਸੀਗੀਆਂ ਉਹਨੂੰ ਜਾ ਕੇ ਉਹਨਾਂ ਦੀ ਇੰਟੈਗਰਿਟੀ ਚੈੱਕ ਕਰਾਈ ਆ ਕਿ ਜਿਹੜਾ ਸੀਵਰੇਜ ਦਾ ਮੈਨ ਹੋਲ ਆ ਉਹਦੇ ਵਿੱਚੋਂ ਵਾਟਰ ਸਪਲਾਈ ਦੀ ਲਾਈਨ ਲੰਘ ਰਹੀ ਸੀ ਜੀ ਉਦੇ ਉਹਨੂੰ ਜੰਗ ਲੱਗਿਆ ਹੋਇਆ ਸੀਗਾ ਕਿਉਂਕਿ ਵਾਟਰ ਸਪਲਾਈ ਪੋਜ਼ਿਟਿਵ ਪ੍ਰੈਸ਼ਰ ਨਾਲ ਨਹੀਂ ਹੈ ਅਜੇ ਸ਼ੁਰੂ ਹੋਣੀ ਆ ਉਹ ਤੇ ਜਦੋਂ 네ਗਟਿਵ ਪ੍ਰੈਸ਼ਰ ਹੁੰਦਾ ਲੋਕ ਤੁਲੂ ਪੰਪ ਲਾ ਕੇ ਪਾਣੀ ਖਿੱਚਦੇ ਆ ਤੇ ਸੀਵਰੇਜ ਦਾ ਪਾਣੀ ਖਿੱਚ ਲੈਂਦੀ ਆ ਤੇ ਜਦੋਂ ਪਿੱਛੋਂ ਪਾਣੀ ਦੀ ਸਪਲਾਈ ਆਉਂਦੀ ਆ ਉਹ ਸਾਰਾ ਅੱਗੇ ਜਾ ਕੇ ਸਾਰਾ ਜਿਹੜਾ ਉਸ ਜਿਹੜੇ ਉਹਦੇ ਉਸ ਤੋਂ ਅੱਗੇ ਘਰ ਹੁੰਦੇ ਆ ਉੱਥੇ ਪਹੁੰਚ ਜਾਂਦਾ ਸੋ ਉਹਨਾਂ ਨੂੰ ਅਸੀਂ ਆਲਟਰਨੇਟ ਜਿਹੜਾ ਸੋਰਸ ਆਫ ਵਾਟਰ ਸਪਲਾਈ ਆ ਉਹ ਵੀ ਉਹਨਾਂ ਨੂੰ ਮੈਂ ਕਿਹਾ ਕਿ ਪਾਰਟਿਕੁਲਰਲੀ ਤੁਸੀਂ ਜਿਹੜਾ ਕੋ ਬਹੁਤ ਵਧੀਆ ਸੋਰਸ ਜਿਵੇਂ ਵੇਰਕਾ ਮਿਲਕ ਪਲਾਂਟ ਉਹਨਾਂ ਦਾ ਬਹੁਤ ਵਧੀਆ ਜਿਹੜਾ ਫੂਲ ਪ੍ਰੂਫ ਮੈਥਡ ਹੈਗਾ ਬਹੁਤ ਅੱਛੇ ਪ੍ਰੋਟੋਕਾਲਸ ਹੈ ਕਿ ਉਹ ਟੈਂਕਰ ਵੀ ਉੱਥੋਂ ਲੈ ਕੇ ਭੇਜੋ ਜਿਹੜੇ ਟੈਂਕਰ ਵੀ ਫੜੇ ਕੀਤੇ ਸੀ ਉਹਦੇ ਵਿੱਚ ਵੀ ਪ੍ਰੋਬਲਮ ਆਈ ਸੀ ਅਸੀਂ ਉਹ ਵੀ ਟੈਸਟ ਕਰ ਰਹੇ ਆ ਜੀ ਅਸੀਂ ਜਿਹੜਾ ਬੰਦਾ ਲੋਕ ਪਾਣੀ ਪੀਂਦੇ ਆ ਉਹਨਾਂ ਦੇ ਘਰ ਤੋਂ ਸੈਂਪਲ ਲੈ ਕੇ ਟੈਸਟ ਕਰਦੇ ਆ ਪਹਿਲਾਂ ਕੀ ਪਹਿਲਾਂ ਪ੍ਰੈਕਟਿਸ ਕੀ ਹੁੰਦੀ ਸੀ ਸਾਡੀ ਸਰਕਾਰ ਤੋਂ ਪਹਿਲਾਂ ਕਿ ਜਿੱਥੇ ਜਿੱਥੇ ਟੈਂਕੀ ਹੁੰਦੀ ਸੀ ਉੱਥੋਂ ਲੈ ਕੇ ਟੈਸਟ ਕਰਦੇ ਸੀ ਉਹ ਉਹ ਤਾਂ ਨਾਰਮਲ ਹੀ ਹੋਏਗਾ ਉਹ ਤਾਂ ਠੀ ਉਹ ਜਿਹੜਾ ਹੈਗਾ ਜ਼ਮੀਨ ਤੇ ਜਾ ਕੇ ਉੱਥੇ ਦੇ ਹਾਲਾਤ ਦੇਖ ਕੇ ਚਾਹੇ ਉਹ ਸੀਵਰੇਜ ਦੇ ਵਿੱਚ ਮਿਕਸਿੰਗ ਹੋ ਰਹੀ ਹੈ ਸੀਵਰੇਜ ਪਟਵਾ ਕੇ ਠੀਕ ਕਰਵਾ ਰਹੇ ਆ ਉਹਨੂੰ ਜਿਹੜੀ ਵਾਟਰ ਸਪਲਾਈ ਹੈ ਸੋਰਸ ਤੋਂ ਲੈ ਕੇ ਇੰਡ ਯੂਜ਼ਰ ਤੱਕ ਇੱਕ ਤਰ੍ਹਾਂ ਪਹੁੰਚੇ ਉਹ ਓਨਸ਼ੋਰ ਕਰ ਰਹੇ ਆ ਜਿੰਨੀ ਦਰੋਂ ਨਹੀਂ ਹੁੰਦੀ ਉਸ ਉਨੀ ਦਰ ਅਸੀਂ ਆਲਟਰਨੇਟ ਸੋਰਸ ਆਫ ਡਰਿੰਕਿੰਗ ਵਾਟਰ ਦੇ ਰਹੇ ਆ ਇਸ ਤੋਂ ਸਵਾਏ ਸਾਡੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਉੱਥੇ 24/7 ਸਾਡੀ ਜਿਹੜੀ ਡਿਸਪੈਂਸਰੀ ਖੁੱਲੀ ਆ ਲੋਕਾਂ ਨੂੰ ਮੈਜੋਰਿਟੀ ਪ੍ਰੈਸ਼ਰ ਉੱਥੇ ਟਰੀਟ ਕਰ ਰਹੇ ਆ ਕਾਰੇ ক্লোরিন ਦੀਆਂ ਗੋਲੀਆਂ ਦੇ ਰਹੇ ਆ ਔਰ ਜਿਹੜੇ ਹਸਪਤਾਲ ਚਾਰੇ ਉਹਨਾਂ ਸਾਰਿਆਂ ਦਾ ਸੀ ਫ੍ਰੀ ਇਲਾਜ ਕਰ ਰਹੇ ਆ ਬਟ ਪੂਰੀ ਕੋਸ਼ਿਸ਼ ਹੈ ਕਿ ਇਹ ਘੱਟ ਤੋਂ ਘੱਟ ਹੋਣ ਜਿਹੜੇ ਕਿ ਹਰ ਬਸਤ 100 ਟਾਈਮ 100 ਟਾਈਮ ਹਾਂਜੀ